ਹੁਸ਼ਿਆਰਪੁਰ ਦੇ ਸਥਾਨਕ ਘੰਟਾ ਘਰ ਨਜ਼ਦੀਕ ਮੌਜੂਦ BITTU ELECTRONICS ਵੱਲੋਂ ਇੱਕ ਵਾਰ ਮੁੜ ਗ੍ਰਾਹਕਾਂ ਦੇ ਲਈ ਵੱਡੀ ਆਫਰਸ ਲਿਆਂਦੀਆਂ ਗਈਆਂ ਨੇ ਤੇ ਇਸ ਵਾਰ ਗਰਮੀ ਦੇ ਮੌਸਮ ਦੇ ਮੱਦੇਨਜ਼ਰ ਜਿੱਥੇ BITTU ELECTRONICS ਵੱਲੋਂ ਗ੍ਰਾਹਕਾਂ ਲਈ ਘੱਟ ਕੀਮਤਾਂ ਤੇ ਸਮਾਨ ਲਿਆਂਦਾ ਗਿਆ ਹੈ, ਉੱਥੇ ਹੀ ਸਮਾਨ ਖਰੀਦਣ ਆਉਣ ਵਾਲੇ ਗ੍ਰਾਹਕਾਂ ਨੂੰ ਬਹੁਤ ਸਾਰੇ ਬ੍ਰਾਂਡਡ ਕੰਪਨੀ ਦੇ ਗਿਫਟ ਵੀ ਸ਼ੋਰੂਮ ਵੱਲੋਂ ਦਿੱਤੇ ਜਾਣਗੇ। ਜੇਕਰ BITTU ELECTRONICS ਤੇ ਮਿਲਣ ਵਾਲੇ ਬ੍ਰਾਂਡਸ ਦੀ ਗੱਲ ਕਰੀਏ ਤਾਂ ਇੱਥੇ ਤੁਹਾਨੂੰ LG, Whirlpool, Haier, Voltas ਅਤੇ ਗੋਦਰੇਜ ਸਮੇਤ ਹੋਰ ਵੀ ਬਹੁਤ ਸਾਰੀਆਂ ਕੰਪਨੀਆਂ ਦਾ ਸਮਾਨ ਇੱਕੋ ਛੱਤ ਹੇਠਾਂ ਮਿਲੇਗਾ ਤੇ ਉਹ ਵੀ ਬਾਜ਼ਾਰ ਨਾਲੋਂ ਘੱਟ ਮੁੱਲ ਤੇ। ਜੇਕਰ BITTU ELECTRONICS showroom ਤੇ ਆਪਾਂ ਕੂਲਰਾਂ ਦੀ ਗੱਲ ਕਰੀਏ ਤਾਂ ਇੱਥੇ ਤੁਹਾਨੂੰ ਪਲਾਸਟਿਕ ਅਤੇ ਲੋਹੇ ਦੇ ਦੋਵੇਂ ਤਰ੍ਹਾਂ ਦੇ ਕੂਲਰ ਮਿਲਣਗੇ, ਜਿਨ੍ਹਾਂ ਦਾ ਸ਼ੁਰੂਆਤੀ ਮੁੱਲ ਸਿਰਫ 9000 ਰੁਪਏ ਹੈ ਤੇ ਕੂਲਰ ਖਰੀਦਣ ਤੇ ਤੁਹਾਨੂੰ ਪ੍ਰੈਸ ਅਤੇ ਸਾਈਡ ਕਾਰਨਰ ਟੇਬਲ ਤੋਹਫੇ ਵਜੋਂ ਮਿਲੇਗਾ। ਇਸੇ ਤਰ੍ਹਾਂ ਜੇਕਰ LED ਦੀ ਗੱਲ ਕਰੀਏ ਤਾਂ ਇੱਥੇ 32 ਇੰਚ ਤੋਂ ਲੈ ਕੇ 65 ਇੰਚ ਤੱਕ ਦੀ LED ਗ੍ਰਾਹਕਾਂ ਲਈ ਉਪਲਬਧ ਹੈ ਤੇ ਮਹਿਜ਼ 8500 ਰੁਪਏ ਤੋਂ LED ਦਾ ਮੁੱਲ ਸ਼ੁਰੂ ਹੁੰਦਾ ਹੈ। LED ਖਰੀਦਣ ਵਾਲੇ ਗ੍ਰਾਹਕਾਂ ਨੂੰ ਇਸ ਦੇ ਨਾਲ ਮਿਕਸਰ ਗ੍ਰਾਈਂਡਰ ਅਤੇ ਸਾਈਡ ਕਾਰਨਰ ਟੇਬਲ ਗਿਫਟ ਵਜੋਂ ਦਿੱਤੇ ਜਾਣਗੇ। ਗਰਮੀ ਦੇ ਮੌਸਮ 'ਚ AC ਦੀ ਵਰਤੋਂ ਕਾਫੀ ਜ਼ਿਆਦਾ ਵੱਧ ਜਾਂਦੀ ਹੈ ਤੇ ਵੱਖ-ਵੱਖ ਕੰਪਨੀਆਂ ਦੇ AC ਵੀ BITTU ELECTRONICS ਤੇ ਮੌਜੂਦ ਨੇ। ਜੇਕਰ AC ਦੇ ਮੁੱਲ ਦੀ ਗੱਲ ਕਰੀਏ ਤਾਂ AC ਦਾ ਸ਼ੁਰੂਆਤੀ ਮੁੱਲ 31,000 ਰੁਪਏ ਹੈ ਤੇ AC ਖਰੀਦਣ ਤੇ ਤੁਹਾਨੂੰ ਚੋਪਰ ਅਤੇ ਪ੍ਰੈਸ ਤੋਹਫੇ ਵਜੋਂ ਦਿੱਤੇ ਜਾਣਗੇ। ਜੇਕਰ ਗੱਲ ਫਰਿੱਜਾਂ ਦੀ ਕਰੀਏ ਤਾਂ ਇਸ ਦੁਕਾਨ ਤੇ ਫਰਿੱਜ ਦਾ ਸ਼ੁਰੂਆਤੀ ਮੁੱਲ ਸਿਰਫ 12,500 ਰੁਪਏ ਹੈ ਤੇ ਜੇਕਰ ਤੁਸੀਂ ਫਰਿੱਜ ਦੀ ਖਰੀਦਦਾਰੀ ਕਰਦੇ ਹੋ ਤਾਂ ਫਰਿੱਜ ਖਰੀਦਣ ਦੇ ਨਾਲ-ਨਾਲ ਤੁਹਾਨੂੰ ਟੇਬਲ ਫੈਨ ਅਤੇ ਕੈਟਲ ਤੋਹਫੇ ਵਜੋਂ ਦਿੱਤੀ ਜਾਵੇਗੀ। ਇਹਨਾਂ ਤੋਂ ਇਲਾਵਾ ਜੇਕਰ ਤੁਸੀਂ ਇਸ ਸ਼ੋਰੂਮ ਤੋਂ ਵਾਸ਼ਿੰਗ ਮਸ਼ੀਨ, ਮਾਈਕ੍ਰੋਵੇਵ, ਪਾਣੀ ਵਾਲਾ ਫਿਲਟਰ, ਗੈਸ ਚਿਮਨੀ, ਇਨਵਰਟਰ ਜਾਂ ਫਿਰ ਪ੍ਰੈਸ ਟੇਬਲ ਖਰੀਦਦੇ ਹੋ ਤਾਂ ਇਹਨਾਂ ਦੀ ਖਰੀਦਦਾਰੀ ਕਰਨ ਤੇ ਵੀ ਤੁਹਾਨੂੰ ਬਹੁਤ ਸਾਰੇ ਤੋਹਫੇ ਨਾਲ ਦਿੱਤੇ ਜਾਣਗੇ। ਜਿਵੇਂ ਕਿ ਵਾਸ਼ਿੰਗ ਮਸ਼ੀਨ ਖਰੀਦਣ ਤੇ ਗ੍ਰਾਹਕ ਨੂੰ ਮਿਕਸਰ ਗ੍ਰਾਈਂਡਰ, ਮਾਈਕ੍ਰੋਵੇਵ ਖਰੀਦਣ ਤੇ ਪ੍ਰੈਸ ਅਤੇ ਇਹਨਾਂ ਸਾਰੀਆਂ ਚੀਜ਼ਾਂ ਤੋਂ ਇਲਾਵਾ BITTU ELECTRONICS ਆਸਾਨ ਕਿਸ਼ਤਾਂ ਦੀ ਸਹੂਲਤ ਵੀ ਆਪਣੇ ਗ੍ਰਾਹਕਾਂ ਨੂੰ ਦੇ ਰਿਹਾ ਹੈ, ਜਿਵੇਂ ਕਿ ਬਜਾਜ ਫਾਈਨੈਂਸ, HDB finance ਅਤੇ ਬਾਈ ਹੈਂਡ ਕਿਸ਼ਤ ਦੀ ਆਸਾਨ ਸਹੂਲਤ ਵੀ ਇੱਥੇ ਮੁਹੱਈਆ ਕਰਵਾਈ ਜਾ ਰਹੀ ਹੈ। ਜੇਕਰ ਤੁਸੀਂ ਵੀ ਆਪਣੇ ਘਰ ਲਈ ਕੋਈ ਸਮਾਨ ਖਰੀਦਣਾ ਚਾਹੁੰਦੇ ਹੋ ਤਾਂ ਜ਼ਰੂਰ ਕਰੋ BITTU ELECTRONICS ਦੇ ਸ਼ੋਰੂਮ ਦਾ ਦੌਰਾ, ਜੋ ਕਿ ਹੁਸ਼ਿਆਰਪੁਰ ਦੇ ਸਥਾਨਕ ਘੰਟਾ ਘਰ ਚੌਂਕ ਨਜ਼ਦੀਕ ਮੌਜੂਦ ਹੈ।
ਜਿਨ੍ਹਾਂ ਨੂੰ ਹੁਸ਼ਿਆਰਪੁਰ 'ਚ ਬਿੱਟੂ ਮਸ਼ੀਨਾਂ ਵਾਲਿਆਂ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਇਸ ਤੋਂ ਇਲਾਵਾ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲਈ ਤੁਸੀਂ ਸਕਰੀਨ ਤੇ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।